ਆ ਬਾਈ, ਆਹ ਡਰਾਈਵਰ ਬਾਰੇ ਕੀ ਕਹੋਗੇ? ਪਤੰਦਰ ਨੇ ਦੇਖੋ, ਗੋਲੀ ਦੀ ਸਪੀਡ ਨਾਲੋਂ ਵੀ ਜ਼ਿਆਦਾ ਤੇਜ਼ ਜਾਂਦੀ ਹੈ ਦੇਖੋ ਗੱਡੀ। ਆਹ ਦੇਖੋ ਬਾਈ ਜੀ, ਕਿਵੇਂ ਜਾ ਰਿਹਾ ਦੇਖੋ, ਦੇਖੋ, ਦੇਖੋ ਕਿਵੇਂ ਰਸਤੇ ਬਦਲਦਾ ਤੁਰਿਆ। ਆਹ ਦੇਖੋ, ਕੀ ਕਹੋਗੇ ਇਸ ਬਾਰੇ? ਦੇਖੋ ਬਾਈ ਜੀ, ਇੰਨੀ ਸਪੀਡ ਦੇਖੋ, ਦੇਖੀ ਹੈ ਬਾਈ ਜੀ ਐਵੇਂ ਦੌੜਦੀ ਗੱਡੀ? ਦੇਖੋ, ਆਹ ਸਿਰਾ ਲਾਈ ਜਾਂਦਾ ਪਤੰਦਰ। ਪਤਾ ਨਹੀਂ ਕਿੱਥੋਂ ਦੀ ਵੀਡੀਓ ਹੈ, ਪਰ ਡਰਾਈਵਰੀ ਦੇਖੋ, ਆਹਾ ਹਾ, ਦੇਖੋ, ਦੇਖੋ, ਜਿਵੇਂ ਕੋਈ ਗੇਮ ਖੇਡਦਾ ਹੁੰਦਾ ਹੈ। ਦੇਖੋ, ਓਹ ਹੋ, ਕਿਵੇਂ ਕੱਢਦਾ ਬਾਈ ਜੀ। ਦੇਖੋ ਕਿੰਨੀ ਤੇਜ਼ ਰਫ਼ਤਾਰ ਨਾਲ ਗੱਡੀ ਭਜਾ ਰਿਹਾ ਇਹ। ਇਹ ਸਲੋ ਕਰ ਲਈ ਦੇਖੋ, ਇਹ ਸਾਈਡ ਜਿਹੀ ਤੋਂ ਫੇਰ ਲੈ ਕੇ ਕੱਢ ਕੇ। ਇਹਦਾ ਪਤੰਦਰ ਸਾਰਿਆਂ ਨੂੰ ਪਿੱਛੇ ਛੱਡਦਾ ਤੁਰਿਆ ਜਾਂਦਾ ਬਾਈ ਜੀ। ਤਾਂ ਜਿਵੇਂ ਕੋਈ ਚੋਰ ਲੱਗਦਾ, ਕੋਈ ਪੁਲਿਸ ਪਲਸ ਮਗਰ ਲੱਗੀ ਹੈ ਇਹਦੇ। ਦੇਖੋ, ਆਹ ਵਾੜ ਲਈ ਫੇਰ ਇੱਧਰ ਨੂੰ, ਇਹ ਉਹ ਲੈ ਗਿਆ ਪਰਲੇ ਪਾਸੇ। ਜਿਵੇਂ ਆਪਾਂ ਗੇਮ ਨਹੀਂ ਖੇਡਦੇ ਹੁੰਦੇ, ਤਾਂ ਗੇਮ ਵਾਲਾ ਹੀ ਕੰਮ ਕਰ ਰੱਖਿਆ ਇਹਨੇ ਤਾਂ ਬਾਈ ਨੇ। ਇਹ ਆਹ ਲੈ ਗਿਆ ਮੋੜ ਕੇ ਹੋਰ ਹੀ ਪਾਸੇ ਜਿਹੀ। ਇਹ ਉਹ ਫੇਰ ਜਾ ਚੜ੍ਹਿਆ ਦੇਖੋ। ਇਹ ਖਾਲੀ ਰੋਡ ਨਹੀਂ ਮਿਲਦਾ। ਇਹ ਦੇਖੋ ਬਾਈ, ਸਿਰਾ ਕਰ ਰੱਖਿਆ ਇਹਨੇ ਤਾਂ। ਦੇਖੋ, ਇਹ ਰੁਕਿਆ ਇੱਥੇ, ਇਹ ਉਹ ਲੈ ਗਿਆ। ਇਹਦਾ ਸਾਰਿਆਂ ਨੂੰ ਪਿੱਛੇ ਹੀ ਛੱਡਦਾ ਤੁਰਿਆ ਜਾਂਦਾ। ਕੀ ਕਹੋਗੇ ਇਸ ਡਰਾਈਵਰ ਲਈ ਬਾਈ ਜੀ? ਦੇਖੋ ਬਾਈ, ਇਹ ਜਾਂਦਾ ਭਜਾਉਂਦਾ ਫੁੱਲ। ਇਹ ਤਾਂ ਬਾਈ ਡਰਾਈਵਰੀ ਸਿਰੇ ਦੀ ਹੈ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਬਾਈ ਜੀ। ਆਹ ਦੇਖੋ, ਇਹ ਤਾਂ ਪਤੰਦਰ ਇੰਨੀ ਤਾਂ ਸਪੀਡ ਨਾਲ ਗੋਲੀ ਨਿਕਲਦੀ ਹੈ, ਦੇਖੋ ਜਿਵੇਂ ਇਹ ਗੱਡੀ ਕੱਢੀ ਜਾਂਦਾ। ਆਹ ਦੇਖੋ, ਸਿਰਾ ਹੀ ਲਾ ਰੱਖਿਆ ਪਤੰਦਰ ਨੇ। ਉਹ ਦੂਜੇ ਖੜ੍ਹੇ ਨੇ, ਇਹ ਲੰਘ ਗਿਆ। ਆਹ ਤਾਂ ਰੋਡ ਇਹਨੂੰ ਖਾਲੀ ਮਿਲ ਗਿਆ, ਇਹ ਤਾਂ ਹੋਰ ਵੀ ਤੇਜ਼ ਦਵੱਲੂ। ਦੇਖੋ ਬਾਈ ਜੀ, ਆਹ ਦੇਖੋ, ਪਤਾ ਨਹੀਂ ਕਿੱਥੋਂ ਦੀ ਇਹ ਵੀਡੀਓ ਆ, ਪਰ ਘੈਂਟ ਹੈ ਬਾਈ ਜੀ। ਇਹ ਤਾਂ ਸਿਰੇ ਹੀ ਲਾ ਰੱਖਿਆ ਦੇਖੋ, ਇਹ ਤਾਂ ਪਤੰਦਰ ਰੁਕਦਾ ਹੀ ਨਹੀਂ। ਇਹ ਤਾਂ ਜਿਵੇਂ ਰੇਸ 'ਤੇ ਪੈਰ ਰੱਖ ਰੱਖਿਆ, ਪਰ ਚੱਕਦਾ ਹੀ ਨਹੀਂ। ਆਹ ਦੇਖੋ, ਆਹ ਆਹ ਤੁਹਾਡੀ ਨੂੰ, ਆਹ ਸਿਰਾ ਹੀ ਕਰ ਗਿਆ ਸੀ ਬਾਈ ਜੀ ਇੱਥੇ। ਕੀ ਕਹੋਗੇ ਬਾਈ ਜੀ? ਦੇਖੋ, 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 ਆਹ ਆਹ ਬਾਈ ਡਰਾਈਵਰੀ ਤਾਂ ਪਤੰਦਰ ਨੇ ਸਿਰਾ ਹੀ ਲਾ ਰੱਖਿਆ ਬਾਈ ਜੀ। ਇਹ ਆਹ ਦੇਖੋ, ਭੀੜੀਆਂ ਗਲੀਆਂ ਜਿਹੀਆਂ ਵਿੱਚ ਦੀ ਕਿਵੇਂ ਕੱਢ ਲਈ। ਆਹਾ ਆਹਾ, ਕਿਉਂ ਬਾਈ ਜੀ, ਲਾਉਂਦਾ ਨਾ ਸਿਰਾ? ਹਾਂ ਤਾਂ ਬਾਈ ਇਹੋ ਜਿਹੀ ਡਰਾਈਵਰੀ ਨਹੀਂ ਦੇਖੀ ਹੋਣੀ ਕਿਤੇ। ਦੇਖੋ, ਜਾਂਦਾ ਗੋਲੀ ਦੀ ਸਪੀਡ ਵਾਂਗੂ ਪਤੰਦਰ। ਇਹ ਤਾਂ ਪੂਰਾ ਟ੍ਰੇਨਡ ਹੈ ਬਾਈ ਜੀ। ਕੀ ਕਹੋਗੇ ਇਸ ਬਾਰੇ? ਦੱਸਿਓ ਬਾਈ ਜੀ ਜ਼ਰੂਰ।